ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ੍ਰੀ ਦਰਪੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ ਸਟਾਫ 3 ਤੇ ਏਸੀਪੀ ਮਨਿੰਦਰ ਜੀ ਇਹਨਾਂ ਨੇ ਐਫਆਈਆਰ ਰਿਸਟਰੀ ਕੀਤੀ ਐਫਆਈ ਨੰਬਰ 18252 2025 ਅੰਡਰ ਸੈਕਸ਼ਨ 303 2 317 2 345 2 ਕਾਰਡ 2 ਪੀਐਨਐਸ ਪੀਐਸ ਕੈਂਟੋਨਮੈਂਟ ਅੰਮ੍ਰਿਤਸਰ ਜੋ ਕਿ ਸਾਰੇ ਕਾਰਵਾਈ ਸੀਆਈਏ ਸਟਾਫ 3 ਨੇ ਕੀਤੀ ਹੈ ਇਹਦੇ ਚ ਹੈਗਾ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਐ ਸਿਮਰਨਜੀਤ ਕੌਰ ਉਹਦਾ ਉਹ ਆਪਣੀ ਵਕਾਲਤ ਯਾਰ ਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਸਟਿਕ ਉਹਨੇ ਸਟicker ਲਾਇਆ ਹੋਇਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਦੇ ਉੱਪਰ ਐਕਟਪੌਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰੌਂਡਅਪ ਕੀਤੀ ਤੇ ਬਲੇਨੋ ਕਾਰ ਹੈ ਅ ਗ੍ਰੇ ਕਲਰ ਦੀ ਤੇ ਉਹ ਜਦੋਂ ਰੌਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲੇਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟਸ ਵੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਜਿਹੜੀ ਜਾਲੀ ਨੰਬਰ ਪਲੇਟਸ ਵੀ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟਸ ਸਾਨੂੰ ਮਿਲੀਆਂ ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਐ ਦਿੱਲੀੋਂ ਕਾਰ ਚੋਰੀ ਹੋਈ ਸੀਗੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਪੌਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨਟ ਕਾਰ ਵੀ ਬਰਾਮਦ ਹੋਈ ਜਿਹੜਾ ਕਿ ਅਪਲਾਈਡ ਫੋਰ ਸਿਗਨ ਨੰਬਰ ਪਰ ਜਿਹੜੀ ਕੀਆ ਸੈਲਟੋ ਕੀਆ ਸੋਨਟ ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟਿੱਕਰ ਸੀਗਾ ਜਿਹਦੇ ਤੇ ਸਿਮਰਨਜੀਤ ਕੌਰ ਡਾਕਟਰ ਆਫ ਜਸਵੰਤ ਸਿੰਘ ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ ਉਹ ਲੱਗਿਆ ਹੋਇਆ ਸੀ ਤੇ ਜਦੋਂ ਸੰਸਾਰ ਨੂੰ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of jaswant singh ਐ ਦੋਨੋਂ ਪੈਂਟਰਾ ਹੈਗੇ ਆ ਮਨਜੀਤ ਤੇ ਸਿਮਨਜੀਤ ਕੌਰ ਉਹਨੂੰ ਉਹਨੂੰ ਅਸੀਂ ਪ੍ਰੋਡਕਸ਼ਨ ਵਾਰਡਰਟ ਤੇ ਲੈ ਕੇ ਆਏ ਗੋਇਨਵਾਲ ਸਾਹ ਤੋਂ ਤੇ ਉਹਦੇ ਆਂਤ ਹੀ ਸਾਨੂੰ ਕੀਆਕਾਰ ਵੀ ਬ੍ਰਾਹਮਤ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮੰਜੀਤ ਦੀ ਰੈਸਪਾਲੀ ਹੈ ਸਿਮਰਨਜੀਤ ਕੌਰ ਹਲੇ ਪੱਜੀ ਹੋਈ ਹੈ